हां जी सत श्री अकाल दोस्तों मैं सनी स्वागत करता हूं सोडा सारेया दा अपने इस YouTube चैनल किंग कबड्डी ते दोस्तों जिम्मे ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਮਿਤੀ 7 ਫਰਵਰੀ 2024 ਨੂੰ ਬਾਗੜੀਆਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਕਬੱਡੀ ਦੀ ਚੈਂਪੀਅਨਸ਼ਿਪ ਕਰਾਈ ਜਾਣੀ ਆ ਤੇ ਦੋਸਤੋ ਚੈਂਪੀਅਨਸ਼ਿਪ ਉੱਤੇ ਇਸ ਵਾਰ ਮੈਚ ਪੈ ਚੁੱਕੇ ਨੇਗੇ ਦੱਸਾਂਗੇ ਕਿਹੜੀ ਟੀਮ ਦਾ ਕਿਹੜੇ ਜ਼ਿਲ੍ਹੇ ਦਾ ਕਿਹੜੇ ਜ਼ਿਲ੍ਹੇ ਨਾਲ ਮੈਚ ਪੈ ਗਿਆ ਤੇ ਕਿੰਨੇ ਵਜੇ ਸ਼ੁਰੂ ਹੋਊਗਾ ਪਹਿਲਾ ਮੈਚ ਤਾਂ ਦੋਸਤੋ ਪਹਿਲਾ ਮੈਚ ਪੈ ਚੁੱਕਿਆ ਬਠਿੰਡਾ ਪਲੱਸ ਮਾਨਸਾ ਦਾ ਬਠਿੰਡਾ ਪਲੱਸ ਮਾਨਸਾ ਦੀ ਇੱਕ ਟੀਮ ਬਣੀ ਆ ਤੇ ਇਹਦਾ ਮੈਚ ਪੈ ਗਿਆ ਹੁਸ਼ਿਆਰਪੁਰ ਪਲੱਸ ਨਵਾਂ ਸ਼ਹਿਰ ਪਲੱਸ ਪਠਾਨਕੋਟ ਦੀ ਟੀਮ ਦੇ ਨਾਲ ਸਮਾਂ ਸਹੀ 11 ਵਜੇ ਪਹਿਲਾ ਮੈਚ ਹੋਊਗਾ ਤੇ ਉਸ ਤੋਂ ਬਾਅਦ ਦੂਜਾ ਮੈਚ ਯੂਪੀ ਪਲੱਸ ਰਾਜਸਥਾਨ ਦੀ ਟੀਮ ਬਣੀ ਆਗੀ ਇੱਕ ਤੇ ਉਹਦਾ ਮੈਚ ਪੈ ਗਿਆ ਗਰਦਾਸਪੁਰ ਪਲੱਸ ਅੰਮ੍ਰਿਤਸਰ ਦੇ ਨਾਲ ਤੇ ਇਹ ਮੈਚ 11:45 ਤੇ ਹੋਵੇਗਾ ਤੇ ਉਸ ਤੋਂ ਬਾਅਦ ਦੋਸਤੋ ਤੀਜਾ ਮੈਚ ਫਰੀਦਕੋਟ ਫਰੋਜ਼ਪੁਰ ਪਲੱਸ ਇੱਕ ਟੀਮ ਬਣੀ ਆ ਦੋਜਲਿਆਂ ਦੀ ਤੇ ਉਹਦਾ ਮੈਚ ਪੈ ਗਿਆ ਤਰਨ ਤਰਨ ਨਾਲ ਤੇ ਇਹ ਮੈਚ ਸਹੀ 12:00 ਵਜੇ ਕਰਾਇਆ ਜਾਵੇਗਾ ਤੇ ਉਸ ਤੋਂ ਬਾਅਦ ਚੌਥਾ ਮੈਚ ਲੁਧਿਆਣਾ ਪਲੱਸ ਪਟਿਆਲਾ ਲੁਧਿਆਣੇ ਤੇ ਪਟਿਆਲੇ ਜ਼ਿਲ੍ਹੇ ਦੀ ਇੱਕ ਟੀਮ ਬਣੀ ਆ ਤੇ ਇਹਦਾ ਮੈਚ ਪੈ ਗਿਆ ਮੋਗਾ ਮੁਕਤਸਰ ਫਾਜ਼ਿਲਕਾ ਤਿੰਨ ਜ਼ਿਲ੍ਹਿਆਂ ਦੀ ਇੱਕ ਟੀਮ ਆ ਉਹਦੇ ਨਾਲ ਪੈ ਗਿਆ ਤੇ ਇਹ ਮੈਚ ਸਵਾ 1:00 ਵਜੇ ਸ਼ੁਰੂ ਹੋ ਜੂਗਾ ਜਿਹੜੀ 11:15 ਦੇ ਉੱਤੇ ਦੇ ਉਸ ਤੋਂ ਬਾਅਦ ਤੇ ਤਿੰਨ ਜਿਲਿਆਂ ਦੀ ਟੀਮ ਆ ਰੋਪੜ ਮੁਹਾਲੀ ਫਤਿਹਗੜ੍ਹ ਸਾਹਿਬ ਤੇ ਇਹਦਾ ਮੈਚ ਪੈ ਗਿਆ ਜਲੰਧਰ ਦੇ ਨਾਲ ਤੇ ਇਹ ਸਮਾਂ ਸਹੀ 2 ਵਜੇ ਮੈਚ ਸ਼ੁਰੂ ਕਰਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਸੇਮਾ ਮੈਚ ਸੰਗਰੂਰ ਬਰਨਾਲਾ ਮਰੇਲ ਕੋਟਲਾ ਤਿੰਨ ਜਿਲਿਆਂ ਦੀ ਇੱਕ ਟੀਮ ਬਣੀਆ ਤੇ ਇਹਦਾ ਮੈਚ ਪੈ ਗਿਆ ਹਜ਼ਾਰ ਜਿੰਦ ਫਤਿਹਪੁਰਬਾਦ ਪਲਵੇਵਾ ਹਰਿਆਣਾ ਤੇ ਇਹ ਮੈਚ 2:45 ਤੇ ਕਰਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਦੋਸਤੋ ਦੋ ਟੀਮਾਂ ਬਾਈ ਦੇ ਵਿੱਚ ਨੇ ਇੱਕ ਤਾਂ ਕੈਂਥਲ ਰੋहतक ਕੈਂਥਲ ਰੋਤਕ ਦੀ ਤੇ ਉਸ ਤੋਂ ਬਾਅਦ ਕਪੂਰਥਲੇ ਦੀ ਤੇ ਬਾਕੀ ਦੋਸਤੋ ਤੁਹਾਨੂੰ ਪਤਾ ਹੀ ਆ ਬਾਗੜੀਆਂ ਦੇ ਵਿੱਚ ਹਰ ਸਾਲ ਵਖਰਾ ਹੁੰਦਾ ਵਖਰੇ ਰਿਕਾਰਡ ਬਣਦੇ ਨੇ ਤੇ ਇਸ ਵਾਰ ਵੀ ਬਹੁਤ ਵੱਡੇ ਵੱਡੇ ਰਿਕਾਰਡ ਬਣਨਗੇ ਬਾਗੜੇ ਦੀ ਚੈਂਪੀਅਨਸ਼ਿਪ ਉੱਤੇ ਸੋ ਦੋਸਤੋ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ कबड्डी365.com ਦੇ ਆਫੀਸ਼ੀਅਲ YouTube ਚੈਨਲ ਦੇ ਉੱਤੇ ਬਾਗੜੀਆਂ ਦੀ ਚੈਂਪੀਅਨਸ਼ਿਪ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਈ ਜਾਊਗੀ ਸੋ ਦੋਸਤੋ ਇਹ ਸੀ ਕੁਝ ਬਾਗੜੇ ਦੀ ਚੈਂਪੀਅਨਸ਼ਿਪ ਬਾਰੇ ਜਾਣਕਾਰੀ